اللهم تقبل منا إنك أنت السميع العليم وتب علينا إنك أنت التواب الرحيم۔ مالک مولا، ہماری نماز عید الفطر کو اپنی بارگاہ میں قبول فرما۔ یا اللہ، ہمارے روزوں کو اپنی بارگاہ میں قبول فرما۔ یا اللہ، ہم تمام مسلمانوں کے تمام صغائر کبائر گناہوں کو معاف فرما۔ یا اللہ، عالم اسلام کے مسلمانوں کی بخشش و مغفرت فرما۔ یا اللہ، بالخصوص ہمارے عزیز
ਅਸਲਾਮੁ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਪਹਿਲਾਂ ਤਾਂ ਸਮੂਹ ਦੇਸ਼ ਵਾਸੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਪੰਜਾਬੀ ਭਾਈਚਾਰੇ ਨੂੰ ਅੱਜ ਈਦ ਉਲ ਫਿਤਰ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਜਾਮਾ ਮਸਜਿਦ ਦੀਨਾਨਗਰ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਈਦ ਉਲ ਫਿਤਰ ਦਾ ਤਿਉਹਾਰ ਜਿਹੜਾ ਸਮੂਹ ਮੁਸਲਿਮ ਭਾਈਚਾਰੇ ਵੱਲੋਂ ਬੜੇ ਜੋਸ਼ ਤੇ ਖਰੋਸ਼ ਦੇ ਨਾਲ ਮਨਾਇਆ ਗਿਆ ਤੇ ਇਮਾਮ ਸਾਹਿਬ ਦੀ ਰਹਿਨੁਮਾਈ ਥੱਲੇ ਜਿਹੜੀ ਇਹ ਨਮਾਜ਼ ਅਦਾ ਕੀਤੀ ਗਈ। ਨਮਾਜ਼ ਤੋਂ ਬਾਅਦ ਗਲੇ ਮਿਲ ਕੇ ਲੋਕਾਂ ਨੂੰ, ਇੱਕ ਦੂਸਰੇ ਨੂੰ ਵਧਾਈ ਦਿੱਤੀ ਗਈ। ਔਰ ਸਾਡੇ ਇੱਥੇ ਹਰ ਧਰਮ, ਜਾਤੀ, ਬਰਾਦਰੀ, ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੀ ਵਧਾਈ ਦੇਣ ਵਾਸਤੇ ਆਏ। ਤੇ ਮੈਂ ਸਮੂਹ ਮੁਸਲਿਮ ਭਾਈਚਾਰੇ ਨੂੰ ਇਸ ਗੱਲ ਦੀ ਲੱਖ ਲੱਖ ਮੁਬਾਰਕਬਾਦ ਪੇਸ਼ ਕਰਨਾ। ਤੇ ਇਹ 30 ਦਿਨ ਦੇ ਰੋਜ਼ੇ ਰੱਖਣ ਤੋਂ ਬਾਅਦ ਜਿਹੜਾ ਹੈਗਾ ਈਦ ਉਲ ਫਿਤਰ ਦਾ ਤਿਉਹਾਰ ਜਿਹੜਾ ਉਹ ਮਨਾਇਆ ਜਾਂਦਾ ਔਰ ਪੂਰੀ ਦੁਨੀਆ ਦੇ ਵਿੱਚ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਦਾ ਜਿਹੜਾ ਇੱਕ ਪ੍ਰਤੀਕ ਜਿਹੜਾ ਉਹ ਮੰਨਿਆ ਜਾਂਦਾ ਕਿ ਆਪਸੀ ਗਿਲੇ ਸ਼ਿਕਵੇ ਭੁਲਾ ਕੇ ਤੇ ਇੱਕ ਦੂਸਰੇ ਨੂੰ ਗਲੇ ਲਗਾ ਕੇ ਮਿਲਿਆ ਜਾਂਦਾ। ਸੋ ਮੈਂ ਇੱਕ ਵਾਰੀ ਫੇਰ ਤੋਂ ਜਾਮਾ ਮਸਜਿਦ ਕਮੇਟੀ ਦਾ ਜਨਰਲ ਸੈਕਟਰੀ ਹੋਣ ਦੇ ਨਾਤੇ ਸਮੂਹ ਦੇਸ਼ ਵਾਸੀਆਂ ਨੂੰ, ਦੀਨਾਨਗਰ ਵਾਸੀਆਂ ਨੂੰ ਤੇ ਸਮੂਹ ਪੰਜਾਬੀ ਭਾਈਚਾਰੇ ਨੂੰ ਈਦ ਦੀਆਂ ਲੱਖ ਲੱਖ ਮੁਬਾਰਕਾਂ ਜੀ। ਦੇਖੋ ਜੀ, ਇਹ ਮੈਂ ਪਹਿਲੇ ਹੀ ਦੱਸਿਆ ਕਿ 30 ਦਿਨ ਆਪਾਂ ਰੋਜ਼ੇ ਰੱਖਨੇ ਆਂ, ਤਰਾਵੀਹ ਦੀ ਨਮਾਜ਼ ਅਦਾ ਕਰਨੇ ਆਂ ਰਾਤ ਨੂੰ ਮਸਜਿਦਾਂ 'ਚ। ਤੇ ਉਸ ਤੋਂ ਬਾਅਦ ਜਦੋਂ ਰੋਜ਼ੇ ਮੁਕੰਮਲ ਹੁੰਦੇ ਨੇ, ਇਹ ਫਿਰ ਬੜਾ ਇੱਕ ਨਾ ਖੁਸ਼ੀ ਦਾ ਦਿਨ ਹੁੰਦਾ ਮੁਸਲਿਮ ਭਾਈਚਾਰੇ ਵਾਸਤੇ ਕਿ ਮਿਠਾਈਆਂ ਵੰਡ ਕੇ ਤੇ ਆਪਣੇ ਭਾਈਚਾਰੇ ਨੂੰ, ਦੂਸਰੇ ਜਾਤੀ ਜਿਹੜੇ ਧਰਮ ਦੇ ਲੋਕ ਆ, ਉਹਨਾਂ ਨੂੰ ਗਲੇ ਮਿਲ ਕੇ ਤੇ ਮੁਬਾਰਕਬਾਦ ਦੇ ਕੇ ਜਿਹੜਾ ਇਹ ਖੁਸ਼ੀਆਂ ਜਿਹੜੀਆਂ ਹਰ ਇੱਕ ਦੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ। ਮੈਨੂੰ ਖੁਦ ਨੂੰ ਸਵੇਰ ਦਾ ਘੱਟੋ ਘੱਟ ਕੋਈ 100-150 ਫੋਨ ਕੋਈ ਸ਼ਾਸਨ ਪ੍ਰਸ਼ਾਸਨ ਦਾ, ਅਫਸਰਾਂ ਦਾ, ਯਾਰਾਂ ਦੋਸਤਾਂ ਦਾ, ਹੋਰ ਬਰਾਦਰੀਆਂ ਦਾ ਆਇਆ ਜਿਹੜਾ ਈਦ ਮੁਬਾਰਕ ਦਾ ਆਇਆ। ਸੋ ਮੈਂ ਉਹਨਾਂ ਨੂੰ ਵੀ ਤੁਹਾਡੇ ਰਾਹੀਂ ਈਦ ਦੀਆਂ ਲੱਖ ਲੱਖ ਵਧਾਈਆਂ ਪੇਸ਼ ਕਰਨਾ ਜੀ।
ਰੋਜ਼ੇ ਕਿਉਂ ਰੱਖੇ ਜਾਂਦੇ ਆ?
ਰੋਜ਼ੇ ਜੀ, ਇਹ ਅੱਲਾਹ ਤਬਾਰਕ ਵ ਤਆਲਾ ਤੋਂ ਜਿਹੜਾ ਇੱਕ ਤੋਹਫਾ ਜਿਹੜਾ ਮੁਸਲਿਮ ਭਾਈਚਾਰੇ ਨੂੰ ਮਿਲਿਆ ਹੋਇਆ ਕਿ ਸਾਲ ਵਿੱਚ ਇੱਕ ਮਹੀਨਾ ਆਪਾਂ ਰੋਜ਼ੇ ਰੱਖਣੇ ਆ। ਇਹਦੇ ਨਾਲ ਇੱਕ ਸਾਡਾ ਤੇ ਰੱਬ ਦੇ ਵਿੱਚ, ਇਨਸਾਨ ਦਾ ਤੇ ਰੱਬ ਦਾ ਜਿਹੜਾ ਆਪਸੀ ਜਿਹੜਾ ਤਾਲੁਕ ਹੈ, ਉਹ ਵੀ ਮਜ਼ਬੂਤ ਹੁੰਦਾ ਹੈ। ਤੇ ਇੱਕ ਆਪਣੇ ਸਰੀਰ ਦੀ, ਇੱਕ ਬਦਨ ਦੀ ਜਿਹੜੀ ਪਾਕੀ ਸਾਫ਼ ਜਿਹੜੀ ਹੈ, ਉਹ ਵੀ ਜਿਹੜੀ ਹੈ ਇਹਦੇ ਨਾਲ ਹੋ ਜਾਂਦੀ ਹੈ ਕਿ 30 ਦਿਨ ਆਪਾਂ ਰੋਜ਼ੇ ਰੱਖ ਕੇ ਆਪਣੇ ਬਦਨ ਨੂੰ ਵੀ ਸਾਫ਼ ਕਰ ਸਕਨੇ ਆਂ ਤੇ ਉਸ ਰੱਬ ਦੇ ਨਾਲ ਵੀ ਆਪਣਾ ਜੋੜ ਜਿਹੜਾ ਉਹ ਬਣਦਾ ਬੜਾ ਵਧੀਆ ਕਰਕੇ।